ਰਾਖ ਲੀਨੋ ਸਭ ਜਨ ਕਾ ਪੜਦਾ ਨਾਨਕ ਤਿਸ ਕੀ ਉਸਤਤ ਕਰਦਾ ਪੈਰੋਂ ਮਹੱਲਾ ਪੰਹੁਆ ਰੋਵਨ ਹਾਰੀ ਰੋਜ ਬਨਾਇਆ ਵਣ ਵਰਤਨ ਕੋ ਸੰਬੰਧ ਚੇਤੇ ਆਇਆ ਬੂਝ ਬੈਰਾਗ ਕਰੇ ਜੇ ਕੋਈ ਜਨਮ ਮਰਨ ਫਿਰ ਸੋਗ ਨਾ ਹੋਇ ਵਿਖੇ ਆਕਾ ਸਭ ਧੰਦ ਫਸਾਰ ਵਿਰਲੈ ਕੀਨੋ ਨਾਮ ਆਧਾਰ ਰਹਾਉ ਤ੍ਰੇਵਿਦ ਮਾਇਆ ਰਹੀ ਬਿਆਪ ਜੋ ਲਪਟਾਨੋ ਤਿਸ ਦੂਖ ਸੰਤਾਪ ਸੁਖ ਨਾਹੀ ਬਿਨ ਨਾਮ ਧਿਆਏ ਨਾਮ ਨਿਧਾਨ ਬੜ ਭਾਗੀ ਪਾਏ ਸਵਾਂਗੀ ਸਿਉ ਜੋ ਮਨ ਰੀ ਜਾਵੇ ਸਵਾਂਗ ਉਤਾਰਿਐ ਫਿਰ ਪਛਤਾਵੇ ਮੇਘ ਕੀ ਛਾਇਆ ਜੈਸੀ ਬਰਤਨ ਹਾਰ ਤੈ ਸੂ ਪਰ ਪੰਚ ਮੋਹ ਬੇਕਾਰ ਏਕ ਵਸਤ ਜੇ ਪਾਵੇ ਕੋਈ ਪੂਰਨ ਕਾਜ ਤਾਹੀ ਕਾ ਹੋਈ ਗੁਰਪ੍ਰਸਾਦ ਜਿਨ ਪਾਇਆ ਨਾਮ ਨਾਨਕ ਆਇਆ ਸੋ ਪਰਵਾਨ ਪੈਰੋਂ ਮਹੱਲਾ ਪੰਜਵਾਂ ਸੰਤ ਕੀ ਨਿੰਦਾ ਜੋਨੀ ਭਵਨਾ ਸੰਤ ਕੀ ਨਿੰਦਾ ਰੋਗੀ ਕਰਨਾ ਸੰਤ ਕੀ ਨਿੰਦਾ ਦੁਖ ਸਹਾਮ दान दत निंदक को जाम संत संग करह जो बाद तिन निंदक नाही किस साद रहाऊ भगत की निंदा कांध शे दावे भगत की निंदा नरक पुंचावे भगत की निंदा गर्भ में गले भगत की निंदा राज ते टले निंदक की गत कत हु नाहीं ਆਪ ਬੀਜ ਆਪੇ ਹੀ ਖਾਏ ਚੋਰ ਜਾਰ ਜੁਵਾਰ ਤੇ ਬੁਰਾ ਅਣ ਹੁੰਦਾ ਭਾਰ ਨਿੰਦਕ ਸਿਰ ਧਰਾ ਪਾਰ ਬ੍ਰਹਮ ਕੇ ਭਗਤ ਨਿਰਵੈਰ ਸੋ ਨਿਸਤਰੈ ਜੋ ਪੂਜੈ ਪੈਰ ਆਦ ਪੁਰਖ ਨਿੰਦਕ ਕੋ ਲਾਇਆ ਨਾਨਕ ਕੀਰਤਨਾ ਜਾਏ ਮਿਟਾਇਆ ਪਹਿਰੋ ਮਹੱਲਾ ਪੰਜਵਾ ਨਾਮ ਹਮਾਰੈ ਬੇਦੇ ਅਰਨਾਦ ਨਾਮ ਹਮਾਰਾ ਪੂਰੇ ਕਾਜ ਨਾਮ ਹਮਾਰਾ ਪੂਜਾ ਦੇਵ ਨਾਮ ਹਮਾਰਾ ਗੁਰ ਕੀ ਸੇਵਾ ਗੁਰ ਪੂਰੈ ਦਰੜਿਓ ਹਰ ਨਾਮ ਸਭ ਤੇ ਊਤਮ ਹਰ ਹਰ ਕਾਮ ਰਹਾਉ ਨਾਮ ਹਮਾਰਾ ਮੱਜਨ ਇਸਨਾਨ ਨਾਮ ਹਮਾਰਾ ਪੂਰਨ ਦਾਨ ਨਾਮ ਲੈਤ ਤੇ ਸਗਲ ਪਵੀਤ ਨਾਮ ਜਪਤ ਮੇਰੇ ਭਾਈ ਮੀਤਾ ਨਾਮ ਹਮਾਰਾ ਸੌਣ ਸੰਜੋਗ ਨਾਮ ਹਮਾਰਾ ਤ੍ਰਿਪਤ ਸੁਭੋਗ ਨਾਮ ਹਮਾਰਾ ਸਗਲ ਅਚਾਰ ਨਾਮ ਹਮਾਰਾ ਨਿਰਮਲ ਵਿਵਹਾਰ ਜਾਂ ਕੈ ਮਨ ਵਸਿਆ ਪ੍ਰਭ ਏਕ ਸਗਲ ਜਨਾਂ ਕੀ ਹਰ ਹਰ ਟੀਕ ਮਨ ਤਨ ਨਾਨਕ ਹਰ ਗੁਣ ਗਾਉ ਸਾਧ ਸੰਗ ਜਿਸ ਦੇਵੈ ਨਾਮ ਪੈਰੋਂ ਮਹੱਲਾ ਪੰਜਵਾ ਨਿਰਧਨ ਕਉ ਤੁਮ ਦੇਵੋ ਧਨਾ ਅਨਕ ਪਾਪ ਜਾਹੀ ਨਿਰਮਲ ਮਨਾ ਸਗਲ ਮਨੋਰਥ ਪੂਰਨ ਕਾਮ ਭਗਤਿ ਆਪਣੇ ਕਉ ਦੇਵੋ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕ ਰਾਵਨ ਹਾਰ ਸੁਆਮੀ ਤਾਂ ਤੇ ਬਿਰਤਾ ਕੋਈ ਨਾ ਜਾਏ ਰਹਾਉ ਰੋਗੀ ਕਾ ਪ੍ਰਭ ਖੰਡੋ ਰੋਗ ਦੁਖੀਏ ਕਾ ਮਟਾਵੋ ਪ੍ਰਭ ਸੋਗ ਨਥਾਵੇਂ ਕਉ ਤੁਮ ਥਾਨ ਬਿਠਾਵੋ ਦਾਸ ਆਪਣੇ ਕਉ ਭਗਤੀ ਲਾਵੋ ਨਮਾਣੀ ਕੋ ਪ੍ਰਭ ਦੇ ਤੋ ਮਾਨ ਮੂੜ ਮੁਗਦ ਹੋਏ ਚਤਰ ਸੁ ਗਿਆਨ ਸਗਲ ਭਿਆਨ ਕਾ ਭਉ ਨਸੈ ਜਾਣ ਆਪਣੇ ਕੈ ਹਰ ਮਨ ਬਸੈ ਬਾਰ ਬ੍ਰਹਮ ਪ੍ਰਭ ਸੂਖ ਨਿਧਾਨ ਤਤ ਗਿਆਨ ਹਰ ਅਮਰਤ ਨਾਮ ਕਰ ਕਿਰਪਾ ਸੰਤ ਟਹਿ ਲੈ ਲਾਈ ਨਾਨਕ ਸਾਧੂ ਸੰਗ ਸਮਾਈ ਪੈਰੋ ਮਹੱਲਾ ਪੰਜਵਾ ਸੰਤ ਮੰਡਲ ਮਹਿ ਹਰ ਮਨ ਵਸੈ ਸੰਤ ਮੰਡਲ ਮਹਿ ਦੁਰਤ ਸਭ ਨਸੈ ਸੰਤ ਮੰਡਲ ਮਹਿ ਨਿਰਮਲ ਰੀਤਾ ਸੰਤ 사ੰਗ ਹੋਏ ਏਕ ਪਰੀਤਾ ਸੰਤ ਮੰਡਲ ਤਹਾ ਕਾ ਨਾਉ ਪਾਰ ਬ੍ਰਹਮ ਕੇਵਲ ਗੁਣ ਗਾਉ ਰਹਾਉ ਸੰਤ ਮੰਡਲ ਮਹਿ ਜਨਮ ਮਰਨ ਰਹਿ ਸੰਤ ਮੰਡਲ ਮਹਿ ਜਮ ਕਿਛੂ ਨਾ ਕਹ ਸੰਤ ਸੰਗ ਹੋਏ ਨਿਰਮਲ ਬਾਣੀ ਸੰਤ ਮੰਡਲ ਮਹਿ ਨਾਮ ਵਖਾਣੀ ਸੰਤ ਮੰਡਲ ਕਾ ਨੇ ਚਲਿਆ ਅਸਨ ਸੰਤ ਮੰਡਲ ਮਹਿ ਪਾਪ ਬਨਾਸਨ ਸੰਤ ਮੰਡਲ ਮਹਿ ਨਿਰਮਲ ਕਥਾ ਸੰਤ ਸੰਗ ਹਉ ਮੈਂ ਦੁਖ ਨਸਾ ਸੰਤ ਮੰਡਲ ਕਾ ਨਹੀਂ ਬਨਾਸ ਸੰਤ ਮੰਡਲ ਮਹਿ ਹਰ ਗੁਣ ਤਾਸ ਸੰਤ ਮੰਡਲ ਠਾਕੁਰ ਬਿਸਰਾਮ ਨਾਨਕ ਓਤ ਪੋਤ ਪਗਵਾਨ ਪੈਰੋ ਮਹੱਲਾ ਪੰਜਵਾ ਰੋਗ ਕਮਨ ਜਾਂ ਰੱਖੈ ਆਪ ਤਿਸ ਜਨ ਹੋਏ ਨਾ ਦੁਖ ਸੰਤਾਪ ਜਿਸ ਉਪਰ ਪ੍ਰਭ ਕਿਰਪਾ ਕਰੈ ਜਿਸ ਉਪਰਤੇ ਕਾਲ ਪਰਹਰੈ ਸਦਾ ਸਖਾਈ ਹਰ ਹਰ ਨਾਮ ਜਿਸ ਕੀਤ ਆਵੇ ਤਿਸ ਸਦਾ ਸੁਖ ਹੋਵੇ ਨਿਕਟ ਨਾ ਆਵੇ ਤਾਂ ਕਹਿ ਜਾਮ ਰਹਾਉ ਜਬ ਇਹੋ ਨਾ ਸੋ ਤਬ ਕਿਨਹ ਉਪਾਇਆ ਕਵਨ ਮੂਲ ਤੇ ਕਿਆ ਪ੍ਰਗਟਾਇਆ ਆਪਹਿਮਾਰ ਆਪ ਜੀਵਾਲੈ ਆਪਣੇ ਭਗਤ ਕੋ ਸਦਾ ਪ੍ਰਤ ਪਾਲੈ ਸਭ ਕਿਸ ਜਾਣੋ ਤਿਸ ਕਾ ਹਾਥ ਪ੍ਰਭ ਮੇਰੋ ਅਨਾਥ ਕੋ ਨਾਥ ਦੁਖ ਭੰਜਨ ਤਾਕਾ ਹੈ ਨਾਉ ਸੁਖ ਪਾਵਹਿ ਤਿਸਕੇ ਗੁਣ ਗਾਉ ਸੁਣ ਸੁਆਮੀ ਸੰਤਨ ਅਰਦਾਸ ਜਿਉ ਪ੍ਰਾਨ ਧਨ ਤੁਮ ਰਹਿ ਪਾਸ ਇਹੋ ਜਗ ਤੇਰਾ ਸਭ ਤੁਝਹਿ ਧਿਆਏ ਕਰ ਕਿਰਪਾ ਨਾਨਕ ਸੁਖ ਪਾਏ ਪੈਰੋ ਮਹਲਾ ਪੰਜਵਾ ਤੇਰੀ ਟੇਕ ਰਹਾ ਕਲ ਮਾਹੀ ਤੇਰੀ ਟੇਕ ਤੇਰੇ ਗੁਣ ਗਾਹੀ ਤੇਰੀ ਟੇਕ ਨਾ ਪੋਹ ਕਾਲ ਤੇਰੀ ਟੇਕ ਬਿਨ ਸਹ ਜੰਜਾਲ ਦੀਨ ਦੁਨੀਆ ਤੇਰੀ ਟੇਕ ਸਭ ਮੈਂ ਰਵਿਆ ਸਾਹਿਬ ਏਕ ਰਹਾਉ ਤੇਰੀ ਟੇਕ ਕਰੋ ਆਨੰਦ ਤੇਰੀ ਟੇਕ ਜਪੋ ਗੁਰਮੰਤ ਤੇਰੀ ਟੇਕ ਤਰੀਏ ਭਉ ਸਾਗਰ ਰਾਖਣ ਹਾਰ ਪੂਰਾ ਸੁਖ ਸਾਗਰ ਤੇਰੀ ਟੇਕ ਨਾਹੀ ਭਉ ਕੋਏ ਅੰਤਰ ਜਾਮੀ ਸਾਚਾ ਸੋਏ ਤੇਰੀ ਟੇਕ ਤੇਰਾ ਮਨ ਤਾਣ ਈਹਾ ਉਹਾ ਤੂੰ ਦੀ ਬਾਣ ਤੇਰੀ ਟੇਕ ਤੇਰਾ ਪ੍ਰਵਾਸਾ ਸੰਗਲ ਧਾਵਹਿ ਪ੍ਰਭ ਗੁਣ ਤਾਸਾ ਜਪ ਜਪ ਅਨੰਦ ਕਰਹਿ ਤੇਰੇ ਦਾਸਾ ਸਿਮਰ ਨਾਨਕ ਸਾਚੀ ਗੁਣ ਤਾਸਾ ਪੈਰੋ ਮਹੱਲਾ ਪੰਜਵਾਂ ਪ੍ਰਥਮੇ ショडी प्राइ निंदा ਉਤਰ ਗਈ ਸਭ ਮਨ ਕੀ ਚਿੰਦਾ ਲੋਭ ਮੋਹ ਸਭ ਕੀ ਨੋ ਦੂਰ ਪਰਮ ਬੈਸਨੋ ਪ੍ਰਭ ਪੇਖ ਹਜੂਰ ਐਸੋ ਤਿਆਗੀ ਵਿਰਲਾ ਕੋਏ ਹਰ ਹਰ ਨਾਮ ਜਪੈ ਜਨ ਸੋਈ ਰਹਾਉ ਅਹੰ ਬੁੱਧ ਕਾ ਛੋੜਿਆ ਸੰਗ ਕਾਮ ਕ੍ਰੋਧ ਕਾ ਉਤਰਿਆ ਰੰਗ ਨਾਮ ਤੇ ਆਏ ਹਰ ਹਰ ਹਰੀ ਸਾਧ ਜਨ ਕੈ ਸੰਗ ਨਿਤ ਤਰੀ ਬੈਰੀ ਮੀਤ ਹੋਏ ਸਮਾਨ ਸਰਬ ਮਹ ਪੂਰਨ ਭਗਵਾਨ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਗੁਰਪੂਰੈ ਹਰਨਾਮ ਦਿਰਡਾਇਆ ਕਰ ਕਿਰਪਾ ਜਿਸ ਰਾਖੈ ਆਪ ਸੋਈ ਭਗਤ ਜਪੈ ਨਾਮ ਜਾਪ ਮਨ ਪਰਗਾਸ ਗੁਰ ਤੇ ਮਤ ਲਈ ਕਹੋ ਨਾਨਕ ਤਾਂ ਕੀ ਪੂਰੀ ਪਈ ਪੈਰੋਂ ਮਹੱਲਾ ਪੰਜਵਾਂ ਸੁਖ ਨਾਹੀ ਬਹੁਤੈ ਧਨ ਖਾਟੇ ਸੁਖ ਨਾਹੀ ਦੇਖੇ ਨਿਰਤ ਨਾਟੇ ਸੁਖ ਨਾਹੀ ਬਹੁ ਦੇਸ਼ ਕਮਾਏ ਸਰਬ ਸੁਖਾ ਹਰ ਹਰ ਗੁਣ ਗਾਈ ਸੁਖ ਸਹਿਜ ਆਨੰਦ ਲਹੋ ਸਾਧ ਸੰਗ ਪਾਈਐ ਵਡ ਭਾਗੀ ਗੁਰਮੁਖ ਹਰ ਹਰ ਨਾਮ ਕਹਉ ਰਹਾਉ ਬੰਦਨ ਮਾਤ ਪਿਤਾ ਸੁਖ ਬਨਤਾ ਬੰਦਨ ਕਰਮ ਧਰਮ ਹਉ ਕਰਤਾ ਬੰਦਨ ਕਾਟਨ ਹਾਰ ਮਨ ਵਸੈ ਤਉ ਸੁਖ ਪਾਵੈ ਨਿਜ ਕਰ ਬਸੈ ਸਭ ਜਾਤਿਕ ਪ੍ਰਭ ਦੇਵਨ ਹਾਰ ਗੁਣ ਨਿਧਾਨ ਬੇਅੰਤ ਅਪਾਰ ਜਿਸਨੂੰ ਕਰਮ ਕਰੇ ਪ੍ਰਭ ਆਪਣਾ ਹਰ ਹਰ ਨਾਮ ਤਿਨੈ ਜਨ ਜਪਣਾ ਗੁਰੇ ਆਪਣੇ ਆਗੇ ਅਰਦਾਸ ਕਰ ਕਿਰਪਾ ਪੁਰਖ ਗੁਣ ਤਾਸ ਕਹੋ ਨਾਨਕ ਤੁਮਰੀ ਸਰਨਾਈ ਜਿਉ ਭਾਵੈ ਤਿਉ ਰਖੋ ਗਸਾਈ ਪੈਰੋਂ ਮਹੱਲਾ ਪੰਜਵਾਂ ਗੁਰ ਮਿਲ ਤਿਆਗਿਓ ਦੂਜਾ ਭਾਉ ਗੁਰਮੁਖ ਜਪਿਓ ਹਰਿ ਕਾ ਨਾਮ ਬਿਸਰੀ ਚਿੰਤ ਨਾਮ ਰੰਗ ਲਾਗਾ ਜਨਮ ਜਨਮ ਕਾ ਸੋਇ ਜਾਗਾ ਕਰ ਕਿਰਪਾ ਆਪਣੀ ਸੇਵਾ ਲਾਏ ਸਾਧੂ ਸੰਗ ਸਰਬ ਸੁਖ ਪਾਏ ਰਹਾਉ ਰੋਗ ਦੁਖ ਗੁਰ ਸ਼ਬਦ ਨਿਵਾਰੀ ਨਾਮ ਔਖਦ ਮਨ ਭੀਤਰ ਸਾਰੇ ਗੁਰ ਭੇਤਤ ਮਨ ਭਇਆ ਆਨੰਦ ਸਰਬ ਨਿਧਾਨ ਨਾਮ ਭਗਵੰਤੈ ਜਨਮ ਮਰਨ ਕੀ ਮਿਟੀ ਜਮ ਤਰਾਸ ਸਾਧ ਸੰਗਤ ਊਂਦ ਕਮਲ ਵਿਗਾਸ ਗੁਣ ਗਾਵਤ ਨਿਚਲ ਬਿਸਰਾਮ ਪੂਰਨ ਹੋਏ ਸਗਲੇ ਕਾਮ ਦਲਾ ਭਰ ਦੇ ਆਈ ਪਰਵਾਨ ਸਫਲ ਹੋਈ ਜਪ ਹਰ ਹਰ ਨਾਮ ਕਹੋ ਨਾਨਕ ਪ੍ਰਭ ਕਿਰਪਾ ਕਰੀ ਸਾਸ ਗਰਾਸ ਜਪੋ ਹਰ ਹਰੀ ਪੈਰੂ ਮਹੱਲਾ ਪੰਜਵਾ ਸਬਤੇ ਉਚਾ ਜਾ ਕਾ ਨਾਉ ਸਦਾ ਸਦਾ ਤਾ ਕੇ ਗੁਣ ਗਾਉ ਜਿਸ ਸਿਮਰਤ ਸਗਲਾ ਦੁਖ ਜਾਈ ਸਰਬ ਸੂਖ ਵਸਹਿ ਮਨ ਆਈ ਸਿਮਰ ਮਨਾ ਤੂੰ ਸਾਚਾ ਸੋਏ ਹਲਤ ਪਲਤ ਤੁਮਰੀ ਗਤ ਹੋਏ ਰਹਾਉ ਗੁਰ ਕੰਨਿ ਰੰਜਨ ਸਿਰਜਨ ਹਾਰ ਜੀ ਜੰਤ ਦੇਵੈ ਆਹਾਰ ਕੋਟ ਖਤੇ ਖਿਨ ਬਖਸ਼ਨ ਹਾਰ ਭਗਤ ਭਾਏ ਸਦਾ ਨਿਸਤਾਰ ਸਾਚਾ ਤਨ ਸਾਚੀ ਵਡਿਆਈ ਗੁਰ ਪੂਰੇ ਤੇ ਨਿਹਚਲ ਮਤ ਪਾਈ ਕਰ ਕਿਰਪਾ ਜਿਸ ਰਾਖਨ ਹਾਰਾ ਤਾਂ ਕਾ ਸਗਲ ਮਿਟੈ ਅੰਧਿਆਰਾ ਪਾਰ ਬ੍ਰਹਮ ਸਿਉ ਲਾਗੂ ਧਿਆਨ ਪੂਰਨ ਪੂਰ ਰਹੇਓ ਨਿਰਵਾਨ ਬ੍ਰਹਮ ਭਉ ਮੇਟ ਮਿਲੇ ਗੋਪਾਲ ਨਾਨਕ ਕਉ ਗੁਰ ਭਏ ਦਿਆਲ ਪੈਰੋਂ ਮਹਲਾ ਪੰਜਵਾ ਜਿਸ ਸਿਮਰਤ ਮਨ ਹੋਏ ਪਰਗਾਸ ਮਿਟਹਿ ਕਲੇਸ਼ ਸੁਖ ਸਹਿਜ ਨਿਵਾਸ ਤਿਸਹਿ ਪ੍ਰਾਪਤ ਜਿਸ ਪ੍ਰਭ ਦੇ ਪੂਰੇ ਗੁਰ ਕੀ ਪਾਏ ਸੇਵ ਸਰਬ ਸੁਖਾ ਪ੍ਰਭ ਤੇ ਰਹੋ ਨਾਮ ਆਠ ਪਹਿਰ ਮੇਰੇ ਮਨ ਗਾਉ ਰਹਾਉ ਜੋ ਉੱਚਾ ਸੋਈ ਫਲ ਪਾਏ ਹਰ ਕਾ ਨਾਮ ਮਨ ਵਸਾਏ ਆਵਣ ਜਾਣ ਰਹੇ ਹਰ ਧਿਆਈ ਭਗਤ ਭਾਏ ਪ੍ਰਭ ਕੀ ਲਿਵ ਲਾਏ ਬਿਨ ਸੇ ਕਾਮ ਕ੍ਰੋਧ ਅਹੰਕਾਰ ਟੂਟੇ ਮਾਇਆ ਮੋਹ ਪਿਆਰ ਪ੍ਰਭ ਕੀ ਤੇਕ ਰਹੇ ਦਿਨ ਰਾਤ ਪਾਰ ਬ੍ਰਹਮ ਕਰੇ ਜਿਸ ਦਾਤ ਕਰਨ ਕਰਾਮ ਨਹਾਰ ਸੁਆਮੀ ਸਗਲ ਘਟਾਂ ਕੇ ਅੰਤਰ ਜਾਮੀ ਕਰ ਕਿਰਪਾ ਆਪਣੀ ਸੇਵਾ ਲਾਏ ਨਾਨਕ ਦਾਸ ਤੇਰੀ ਸਰਣਾਏ ਪੈਰੋਂ ਮਹੱਲਾ ਪੰਜਵਾਂ ਲਾਜ ਮਰੈ ਜੋ ਨਾਮ ਨਾ ਲੇਵੈ ਨਾਮ ਬਿਹੂਨ ਸੁਖੀ ਕਿਉਂ ਸੋਵੇ ਹਰ ਸਿਮਰਨ ਛਾੜ ਪਰਮਗਤ ਚਾਹੈ ਮੂਲ ਬਿਨਾ ਸਾਖਾ ਕਤਿਆ ਹੈ ਗੁਰ ਗੋਵਿੰਦ ਮੇਰੇ ਮਨ ਧਾਏ ਜਨਮ ਜਨਮ ਕੀ ਮੈ ਲੇ ਉਤਾਰੈ ਬੰਦਨ ਕਾਟ ਹਰ ਸੰਗ ਮਲਾਈ ਰਹਾਉ ਤੀਰਥ ਨਾਏ ਕਹਾਂ ਸੋਚ ਸੈਲ ਮਨ ਕੋ ਵਿਆਪੈ ਹੋ ਮੈਂ ਮੈਲ ਕੋਟ ਕਰਮ ਬੰਦਨ ਕਾ ਮੂਲ ਹਰ ਕੇ ਭਜਨ ਬਿਨ ਬਿਰਥਾ ਪੂਲ ਬਿਨ ਖਾਏ ਬੂਜੈ ਨਹੀਂ ਭੂਖ ਰੋਗ ਜਾਏ ਤਾਂ ਉਤਰੈ ਦੁਖ ਕਾਮ ਕ੍ਰੋਧ ਲੋਭ ਮੋਹ ਵਿਆਪਿਆ ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ ਤਨ ਤਨ ਸਾਧ ਤਨ ਹਰਨਾਉ ਆਠ ਪਹਿਰ ਕੀਰਤਨ ਗੁਣ ਗਾਉ ਤਨ ਹਰ ਭਗਤ ਤਨ ਕਰਨੈ ਹਾਰ ਸਰਨ ਨਾਨਕ ਪ੍ਰਭ ਪੁਰਖ ਅਪਾਰ ਪੈਰੋ ਮਹਲਾ 5ਵਾਂ ਗੁਰ ਸੂ ਪਰਸਨ ਹੋਏ ਭਉ ਗਏ ਨਾਮ ਨਨੰਨ ਮਨ ਮਹਿ ਲਈ ਦੀਨ ਦਿਆਲ ਸਦਾ ਕਿਰਪਾਲ ਵਿਨਸ ਗਏ ਸਗਲੇ ਜੰਜਾਲ ਸੂਖ ਸਹਜ ਆਨੰਦ ਘਨੇ ਸਾਧ ਸੰਗ ਮਿਟੇ ਭੈ ਪਰਮਾ ਅੰਮ੍ਰਿਤ ਹਰ ਹਰ ਰਸਨ ਭਨੇ ਰਹਾਉ ਚਰਨ ਕਮਲ ਸਿਓ ਲਾਗੋ ਹੇ ਤ ਖਿਨ ਮਹਿ ਬਿਨ ਸਿਓ ਮਹਾ ਪਰੇ ਤ ਆਠ ਪਹਿਰ ਹਰ ਹਰ ਜਪ ਜਾਪ ਰੱਖਣ ਹਾਰ ਗਵਿੰਦ ਗੁਰ ਆਪ ਆਪਣੇ ਸੇਵਕ ਕੋ ਸਦਾ ਪ੍ਰਿਤ ਪਾਰੈ ਭਗਤ ਜਨਾਂ ਕੇ ਸਾਸ નિਹਾਰੈ ਮਾਨਸ ਕੀ ਕਹੋ ਕੇ ਤਕ ਬਾਤ ਜਮ ਤੇ ਰਾਖ ਦੇ ਕਰ ਹਾਥ ਨਿਰਮਲ ਸੋਬਾ ਨਿਰਮਲ ਰੀਤਾ ਪਾਰ ਬ੍ਰਹਮ ਆਇਆ ਮਨ ਕੀ ਤ ਕਰ ਕਿਰਪਾ ਗੁਰ ਦੀਨੋ ਦਾਨ ਨਾਨਕ ਪਾਇਆ ਨਾਮ ਨਿਧਾਨ ਪੈਰੋ ਮਹੱਲਾ ਪੰਜਵਾ ਕਰਨ ਕਾਰਨ ਸਮਰੱਥ ਗੁਰ ਮੇਰਾ ਜੀ ਪ੍ਰਾਨ ਸੁਖ ਦਾਤਾ ਨੇਰਾ ਪੈ ਭਜਨ ਅਬਨਾਸੀ ਰਾਈ ਦਰਸ਼ਨ ਦੇਖਿਆ ਸਭ ਦੁੱਖ ਜਾਏ ਜਤ ਕਤ ਪੀਖੋ ਤੇਰੀ ਸਰਨਾ ਬਲ ਬਲ ਜਾਈ ਸਤ ਗੁਰ ਚਰਨਾ ਰਹਾਉ ਪੂਰਨ ਕਾਮ ਮਿਲੇ ਗੁਰ ਦੇਵਾ ਸਭ ਫਲ ਦਾਤਾ ਨਿਰਮਲ ਸੇਵ ਕਰ ਗਹਿ ਲੀਨੇ ਆਪਣੇ ਦਾਸ ਆਰਾਮ ਨਾਮ ਰਿਤ ਦਿਓ ਨਿਵਾਸ ਸਦਾ ਆਨੰਦ ਨਾਹੀ ਕਿਸ ਸੋਗ ਦੁਖ ਦਰਦ ਨਹ ਬਿਆਪੈ ਰੋਗ ਸਭ ਕਿਸ ਤੇਰਾ ਤੂੰ ਕਰਨੈ ਹਾਰ ਪਾਰ ਬ੍ਰਹਮ ਗੁਰ ਅਗਮ ਅਪਾਰ ਨਿਰਮਲ ਸੂਬਾ ਆਚਰਜ ਬਾਣੀ ਪਾਰ ਬ੍ਰਹਮ ਪੂਰਨ ਮਨ ਬਾਣੀ ਜਲ ਥਲ ਮਹੀਲ ਰਵਿਆ ਸੂਈ ਨਾਨਕ ਸਭ ਕਿਸ ਪ੍ਰਭ ਤੇ ਹੋਏ ਪਹਿਰੋ ਮਹੱਲਾ ਪੰਜਵਾਂ ਮਨ ਤਨ ਰਾਤਾ ਰਾਮ ਰੰਗ ਚਰਨੀ ਸਰਬ ਮਨੋ ਰਤ ਪੂਰਨ ਕਰਨੇ ਆਠ ਪਹਿਰ ਗਾਵਤ ਭਗਵੰਤ ਸਤ ਗੁਰ ਦੀਨੋ ਪੂਰਾ ਮੰਤ ਸੋਵਡ ਪਾਗੀ ਜਿਸ ਨਾਮ ਪਿਆਰ ਤਿਸ ਕੈ ਸੰਗ ਤਰੈ ਸੰਸਾਰ ਰਹਾਉ ਸੋਈ ਗਿਆਨੀ ਜੇ ਸਿਮਰੈ ਏਕਾ ਸੋ ਤਨਵੰਤਾ ਜਿਸ ਬੁੱਧ ਬਿਬੇ ਕਾ ਸੋ ਕਲਵੰਤਾ ਜੇ ਸਿਮਰੈ ਸੁਆਮੀ ਸੋ ਪਤਵੰਤਾ ਜੇ ਆਪ ਪਛਾਨੀ ਗੁਰ ਪ੍ਰਸਾਦ ਪਰਮ ਪਦ ਪਾਇਆ ਗੋਣ ਗੋਪਾਲ ਦਿਨ ਰਹਿਣ ਧਿਆਇ ਤੂਟੇ ਬੰਧਨ ਪੂਰਨ ਆਸਾ ਹਰ ਕੇ ਚਰਨ ਰਿਦਮਾਏ ਨਿਵਾਸਾ ਕਹੋ ਨਾਨਕ ਜਾਕੇ ਪੂਰਨ ਕਰਮ ਸੋ ਜਨ ਆਇਆ ਪ੍ਰਭ ਕੀ ਸਰਨਾ ਆਪ ਪਵਿੱਤ ਪਾਵਨ ਸਭ ਕੀਨੇ RAM ਰਸਾਇਣ ਰਸਨਾ ਚੀਨੇ